ਜਦੋਂ ਹੀ ਸ਼ਾਮ ਨੂੰ ਚਾਹ ਪੀਂਦੇ ਹਾਂ ਤੇ ਨਾਲ ਖਾਣ ਨੂੰ ਕੁਛ ਨਾ ਕੁਛ ਜ਼ਰੂਰ ਭਾਲਦੇ ਹਾਂ, ਤੇ ਜੇ Namkeen ਮਿਲ ਜੇ ਤਾਂ ਇਸ ਤੋਂ ਵਧੀਆ ਕੁਛ ਹੋ ਹੀ ਨਹੀਂ ਸਕਦਾ। ਤੇ ਅੱਜ ਆਪਾਂ ਚਾਹ ਦੇ ਨਾਲ ਸਪੈਸ਼ਲ ਜੀ ਬਣਾਈ ਹੈ Namkeen ਮਟਰੀ, ਜਿਹੜੀ ਕਿ ਬਹੁਤ ਜ਼ਿਆਦਾ ਕਰੰਚੀ ਬਣੀ ਹੈ ਤੇ ਟੇਸਟੀ ਇੰਨੀ ਜ਼ਿਆਦਾ ਬਣਦੀ ਹੈ, ਜਦੋਂ ਤੁਸੀਂ ਬਣਾ ਲਈ ਆਪਣੇ ਆਪ ਹੀ ਪਤਾ ਲੱਗੂ। ਪਰ ਇਹ ਆਪਾਂ ਸਿੰਪਲ ਨਹੀਂ ਬਣਾਈ, ਮੂੰਗੀ ਦੀ ਦਾਲ ਤੋਂ ਬਣਾਈ ਹੈ। ਅੱਧੀ ਦੀ ਕੌਲੀ ਮੂੰਗੀ ਦੀ ਦਾਲ ਨੂੰ ਆਪਾਂ 3 ਤੋਂ 4 ਘੰਟਿਆਂ ਲਈ ਭਿਉਂ ਕੇ ਰੱਖਤਾ ਸੀ। ਉਸ ਤੋਂ ਬਾਅਦ ਇਹਦਾ ਪਾਣੀ ਚੇਂਜ ਕਰਕੇ 2-3 ਵਾਰ ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਫਿਰ ਇੱਕ ਜੱਗ ਵਿੱਚ ਪਾਇਆ, ਦਾਲ ਹਜੇ ਗਿੱਲੀ ਸੀ, ਪਾਣੀ ਪਾਉਣ ਦੀ ਆਪਾਂ ਨੂੰ ਵਿੱਚ ਜ਼ਰੂਰਤ ਨਹੀਂ ਪਈ, ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਤੇ ਇਹਦਾ ਵਧੀਆ ਜਿਹਾ ਪੇਸਟ ਤੁਸੀਂ ਤਿਆਰ ਕਰ ਲਿਓ। ਦਾਲ ਇਹਦੇ ਵਿੱਚ ਬਿਲਕੁਲ ਨਹੀਂ ਹੋਣੀ ਚਾਹੀਦੀ, ਮਤਲਬ ਕੋਈ ਵੀ ਮੋਟਾ ਦਾਣਾ ਨਾ ਬਚੇ। ਉਸ ਤੋਂ ਬਾਅਦ ਜੀ ਆਪਾਂ 1 ਕੱਪ ਲਿਆ ਮੈਦੇ ਦਾ, ਅੱਧਾ ਕੱਪ ਲਵਾਂਗੇ ਆਟੇ ਦਾ। ਤੁਸੀਂ ਚਾਹੋ ਤਾਂ ਕੱਲਾ ਮੈਦਾ ਲੈ ਸਕਦੇ ਹੋ, ਪਰ ਆਟਾ ਕੱਲਾ ਬਿਲਕੁਲ ਨਾ ਲਿਓ, ਕਿਉਂਕਿ ਮੈਦਾ ਮਿਕਸ ਕਰਕੇ ਇਹ ਵਧੀਆ ਬਣਦੇ ਆ। ਉਸ ਤੋਂ ਬਾਅਦ ਪਾਵਾਂਗੇ ਕਾਲਾ ਨਮਕ, ਥੋੜ੍ਹਾ ਜਿਹਾ ਚਿੱਟਾ ਨਮਕ, ਕਾਲੀ ਮਿਰਚ, ਫਿਰ ਆਪਾਂ ਥੋੜ੍ਹੀ ਜਿਹੀ ਪਾਈ ਆ ਅਜਵਾਇਣ, ਜਿਹਨੂੰ ਤੁਸੀਂ ਚੰਗੀ ਤਰ੍ਹਾਂ ਮਸਲ ਕੇ ਪਾਉਣਾ। ਉਸੇ ਤਰ੍ਹਾਂ ਹੀ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਲੌਂਜੀ ਪਾਉਣੀ ਹੈਗੀ। ਸਿੰਪਲ ਜਿਹੀਆਂ ਚੀਜ਼ਾਂ ਨਾਲ ਬਹੁਤ ਹੀ ਟੇਸਟੀ ਮੂੰਗ ਦਾਲ ਦੀ ਜਿਹੜੀ ਇਹ ਮਟਰੀ ਹੈ ਬਣ ਕੇ ਤਿਆਰ ਹੁੰਦੀ ਹੈ। ਜੇ ਤੁਸੀਂ ਕਦੇ ਪਹਿਲਾਂ ਬਣਾਈ ਹੈ ਤਾਂ ਤੁਹਾਨੂੰ ਪਤਾ ਹੀ ਹੋਊਗਾ, ਪਰ ਜਿਹਨੇ ਨਹੀਂ ਬਣਾਈ ਉਹ ਟਰਾਈ ਕਰਕੇ ਜ਼ਰੂਰ ਦੇਖਿਓ। ਇੱਕ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ ਦਾ, ਜਿੰਨਾ ਵੀ ਇਹਦੇ ਵਿੱਚ ਘਿਓ ਵਰਤਾਂਗੇ ਆਪਾਂ ਉਹ ਦੇਸੀ ਵਰਤਾਂਗੇ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਪਰ ਇਹਦੀ ਆਪਾਂ ਕੋਈ ਵੀ ਮੁੱਠੀ ਵਗੈਰਾ ਬਣਾ ਕੇ ਬਿਲਕੁਲ ਨਹੀਂ ਦੇਖਣੀ, ਬਸ ਸਿੰਪਲ ਇੱਕ ਚਮਚ ਘਿਓ ਦਾ ਪਾ ਕੇ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲਿਓ। ਉਸ ਤੋਂ ਬਾਅਦ ਲਾਸਟ ਤੇ ਪਾਇਓ ਦਾਲ ਵਾਲਾ ਪੇਸਟ ਤੇ ਆਟੇ ਨੂੰ ਗੁੰਨਣਾ ਸ਼ੁਰੂ ਕਰ ਦਿਓ। ਪਹਿਲਾਂ ਤੁਸੀਂ ਇਕੱਲੀ ਦਾਲ ਨਾਲ ਹੀ ਆਟਾ ਗੁੰਨਣਾ ਹੈ। ਪਾਣੀ ਦੀ ਜ਼ਰੂਰਤ ਪਵੇ ਤਾਂ ਤੁਸੀਂ ਉਸੇ ਜੱਗ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਮਿਕਸ ਕਰ ਦੇਣਾ। ਤੁਹਾਡਾ ਆਟਾ ਜਿਹੜਾ ਨਾ ਜ਼ਿਆਦਾ ਸਖਤ ਹੋਣਾ ਚਾਹੀਦਾ ਤੇ ਨਾ ਜ਼ਿਆਦਾ ਸੌਫਟ ਹੋਣਾ ਚਾਹੀਦਾ। ਸਿੰਪਲ ਮੈਦੇ ਦੀ ਤੇ ਆਟੇ ਦੀ ਮਟਰੀ ਤੁਸੀਂ ਬੜੀ ਬਣਾਈ ਹੋਊਗੀ, ਪਰ ਇੱਕ ਵਾਰੀ ਮੂੰਗ ਦਾਲ ਦੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਇਹਦਾ ਟੇਸਟ ਹੁੰਦਾ। ਉਸ ਤੋਂ ਬਾਅਦ ਜੀ ਆਟੇ ਨੂੰ ਗੁੰਨ ਕੇ ਆਪਾਂ 20 ਤੋਂ 25 ਮਿੰਟ ਲਈ ਰੈਸਟ ਤੇ ਰੱਖ ਦਾਂਗੇ, ਤੇ ਫਿਰ ਜਦੋਂ ਹੀ ਤੁਸੀਂ ਇਹਨੂੰ ਦੇਖੋਗੇ ਹਲਕਾ ਜਿਹਾ ਘਿਓ ਲਗਾ ਦਿਓ ਤੇ 1 ਮਿੰਟ ਲਈ ਇਹਦੀ ਲਗਾਤਾਰ ਤੁਸੀਂ ਮੁੱਕੀ ਦੇ ਲਿਓ ਤਾਂ ਕਿ ਜਿਹੜਾ ਆਟਾ ਉਹ ਸੌਫਟ ਜਿਹਾ ਤਿਆਰ ਹੋ ਜੇ। ਉਸ ਤੋਂ ਬਾਅਦ ਇਹਦੇ ਆਪਾਂ ਵੱਡੇ ਵੱਡੇ ਕਰ ਲਾਂਗੇ ਪੇੜੇ। ਤੁਸੀਂ ਆਪਣੇ ਹਿਸਾਬ ਨਾਲ ਦੇਖ ਲੈਣੇ ਆ, 3 ਬਣਦੇ ਆ ਜਾਂ 4 ਬਣਦੇ ਆ, ਉਸ ਹਿਸਾਬ ਨਾਲ ਪੇੜੇ ਕਰਕੇ ਉਹਨਾਂ ਨੂੰ ਵੀ ਤੁਸੀਂ ਇੱਕ ਵਾਰੀ ਢੱਕ ਕੇ ਰੱਖਣਾ ਤਾਂ ਕਿ ਜਿਹੜੀ ਇਹਨਾਂ ਦੇ ਉੱਪਰ ਆਪਾਂ ਕਹਿ ਦਿੰਦੇ ਹੁੰਦੇ ਕਈ ਵਾਰੀ ਸੁੱਕਾਪਨ ਨਾ ਆਵੇ, ਸਿੱਕਰੀ ਵਗੈਰਾ ਆਟੇ ਤੇ ਬਿਲਕੁਲ ਨਹੀਂ ਆਉਣੀ ਚਾਹੀਦੀ। ਫਿਰ ਆਪਾਂ ਜੀ ਇਹਦੇ ਲਈ ਤਿਆਰ ਕਰਾਂਗੇ ਸਲਰੀ, ਜਿਹਦੇ ਲਈ ਆਪਾਂ 2 ਚਮਚ ਲਏ ਆ ਮੈਦੇ ਦੇ ਤੇ ਉਹਦੇ ਵਿੱਚ ਵੀ ਆਪਾਂ ਦੇਸੀ ਘਿਓ ਪਾਵਾਂਗੇ। ਹਲਕਾ ਜਿਹਾ ਆਪਾਂ ਇਹਨੂੰ ਗਰਮ ਕਰ ਲਿਆ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ, ਗੱਠਾਂ ਵਗੈਰਾ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਤੇ ਇੰਨੀ ਕੁ ਸਲਰੀ ਤਿਆਰ ਕਰਕੇ ਆਪਾਂ ਰੱਖ ਲਈ, ਪਰ ਜੇ ਬਚ ਗਈ ਤਾਂ ਵੇਸਟ ਨਹੀਂ ਜਾਂਦੀ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕੀ ਕਰਨਾ। ਫਿਰ ਆਪਾਂ ਜੀ ਕੜਾਹੀ ਵਿੱਚ ਰੱਖਿਆ ਤੇਲ, ਜਿਹਨੂੰ ਆਪਾਂ ਹਲਕਾ ਗਰਮ ਕਰਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਬਿਲਕੁਲ ਸਲੋ ਕਰਤੀ। ਤੁਸੀਂ ਜਿਹੜਾ ਵੀ ਕਿਚਨ ਵਿੱਚ ਤੇਲ ਯੂਜ਼ ਕਰਦੇ ਆ ਉਹ ਲੈ ਲਿਓ।
ਉਸ ਤੋਂ ਬਾਅਦ ਤੁਸੀਂ ਇਹਨੂੰ ਪਤਲਾ ਪਤਲਾ ਤੇ ਲੰਬਾ ਲੰਬਾ ਬੇਲ ਲੈਣਾ। ਇਹ ਤੁਸੀਂ ਚਕਲੇ ਤੇ ਨਾ ਬੇਲਿਓ, ਕਿਉਂਕਿ ਮੈਦੇ ਕਰਕੇ ਹਲਕਾ ਜਿਹਾ ਸਖਤ ਹੁੰਦਾ ਤੇ ਚਕਲੇ ਤੇ ਵਧੀਆ ਨਹੀਂ ਵੇਲਿਆ ਜਾਂਦਾ। ਸੈਲਫ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਹਲਕਾ ਜਿਹਾ ਇਹਦੇ ਉੱਪਰ ਆਟਾ ਜਾਂ ਮੈਦਾ ਪਾ ਕੇ ਤੁਸੀਂ ਫੇਰ ਇਹਨੂੰ ਬੇਲਿਓ। ਉਸ ਤੋਂ ਬਾਅਦ ਜੀ ਇਹਦੇ ਸਾਰੇ ਉੱਪਰ ਲਗਾ ਦਿਓ ਸਲਰੀ ਤੇ ਆਪਾਂ ਇਹਨੂੰ ਪਰੌਂਠੇ ਵਾਂਗੂ ਤਿਆਰ ਕਰਾਂਗੇ। ਦੇਖੋ, ਪਰ ਜਿਵੇਂ ਜਿਵੇਂ ਇਹਨੂੰ ਮੋੜਦੇ ਜਾਓਗੇ, ਉਸ ਹਿਸਾਬ ਨਾਲ ਇਹਦੇ ਉੱਪਰ ਸਲਰੀ ਚੰਗੀ ਤਰ੍ਹਾਂ ਤੁਸੀਂ ਲਗਾਉਂਦੇ ਜਾਣਾ ਤੇ ਫਿਰ ਇਹਨੂੰ ਫੋਲਡ ਕਰਕੇ ਆਪਾਂ ਦੁਬਾਰਾ ਫੇਰ ਪਰੌਂਠੇ ਵਾਂਗੂ ਬੇਲਾਂਗੇ। ਪਰ ਇੱਥੇ ਹੀ ਹਜੇ ਇੰਨਾ ਕੁ ਨਹੀਂ, ਆਪਾਂ ਹੋਰ ਵੀ ਅੱਗੇ ਨੂੰ ਕਰਾਂਗੇ, ਕਿਉਂਕਿ ਇਹਨੂੰ ਆਪਾਂ ਲੇਅਰਾਂ ਵਿੱਚ ਤਿਆਰ ਕਰਨਾ। ਜਿੰਨੀਆਂ ਵਧੀਆ ਇਹਦੀਆਂ ਲੇਅਰਸ ਬਣਾਓਗੇ, ਓਨੇ ਜ਼ਿਆਦਾ ਵਧੀਆ ਇਹ Matar ਬਣਨਗੇ। ਪਰ ਇੱਥੇ ਤੁਸੀਂ ਵੀਡੀਓ ਮੈਂ ਥੋੜ੍ਹੀ ਜਿਹੀ ਜਲਦੀ ਵਿੱਚ ਕੀਤੀ ਹੋਈ ਹੈ, ਮਤਲਬ ਤੇਜ਼ ਕੀਤੀ ਹੋਈ ਹੈ, ਪਰ ਤੁਸੀਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਵੇਲਣਾ, ਕਿਉਂਕਿ ਮੈਂ ਵੀ ਹਲਕਾ ਹੀ ਵੇਲਿਆ ਸੀ। ਉਸ ਤੋਂ ਬਾਅਦ ਜੀ ਆਪਾਂ ਇਹਦੇ ਉੱਪਰ ਸਲਰੀ ਲਗਾਤੀ ਫੇਰ ਦੁਬਾਰਾ, ਮਤਲਬ ਆਪਾਂ ਦੋ ਵਾਰ ਪਰੌਂਠਾ ਤਿਆਰ ਕਰਨਾ। ਪਰ ਇਸ ਵਾਰੀ ਆਪਾਂ ਕਿਵੇਂ ਫੋਲਡ ਕਰਨਾ ਉਹ ਦੇਖਿਓ। ਸਿੰਪਲ, ਜਾਣੀ ਕਿ ਜਿਵੇਂ ਆਪਾਂ ਪਹਿਲੀ ਵਾਰੀ ਤਾਂ ਇੱਕ ਦੂਜੇ ਦੇ ਉੱਪਰ ਇਹਨਾਂ ਨੂੰ ਰੱਖਿਆ ਸੀ, ਪਰ ਇਸ ਹਿਸਾਬ ਨਾਲ ਤੁਸੀਂ ਰੱਖਣਾ। ਫਿਰ ਇੱਕੋ ਸਾਈਡ ਵਿੱਚ ਲੰਬਾ ਬੇਲਦੇ ਜਾਇਓ, ਜਿਵੇਂ ਆਪਾਂ ਕੋਈ ਸਨੈਕਸ ਤਿਆਰ ਕਰਨੇ ਹੋਣ। ਤੇ ਇੱਥੇ ਤੁਸੀਂ ਚੌਰਸ ਨਾ ਕਰਿਓ, ਬਸ ਇਹਨੂੰ ਲਗਾਤਾਰ ਇਸੇ ਤਰੀਕੇ ਨਾਲ ਬੇਲਦੇ ਜਾਇਓ। ਹਲਕਾ ਹਲਕਾ ਬੇਲਿਓ, ਜ਼ਿਆਦਾ ਇਹ ਪਤਲਾ ਨਾ ਹੋਵੇ ਤੇ ਜ਼ਿਆਦਾ ਇਹ ਮੋਟਾ ਨਾ ਹੋਵੇ, ਬਸ ਇਹੋ ਜਿਹੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਉਸ ਤੋਂ ਬਾਅਦ ਜੀ ਆਪਾਂ ਹੁਣ ਇਹਨੂੰ ਬੇਲ ਲਿਆ ਤੇ ਇਹਦੀ ਕਰਾਂਗੇ ਕਟਿੰਗ। ਉਹਦੇ ਲਈ ਤੁਸੀਂ ਇਹਦੀਆਂ ਸਾਈਡਾਂ ਕੱਟ ਕੇ ਇੱਕ ਸਾਈਡ ਤੇ ਰੱਖ ਦਿਓ। ਫਿਰ ਇਹਦੇ ਛੋਟੇ ਛੋਟੇ ਪੀਸਾਂ ਵਿੱਚ ਇਹਨੂੰ ਤੁਸੀਂ ਜਲਦੀ ਜਲਦੀ ਕੱਟ ਲਿਓ। ਬੜਾ ਹੀ ਸਿੰਪਲ ਜਿਹਾ ਤਰੀਕਾ ਹੈਗਾ, ਕਿਉਂਕਿ ਪਰੌਂਠਾ ਵਗੈਰਾ ਆਪਾਂ ਘਰ ਵਿੱਚ ਰੋਜ਼ ਹੀ ਬਣਾਉਂਦੇ ਤੇ ਉਸ ਤਰੀਕੇ ਨਾਲ ਬੇਲਾਂਗੇ ਜ਼ਿਆਦਾ ਸੌਖਾ ਰਹੂ। ਤੇ ਕਈ ਵਾਰੀ ਆਪਾਂ ਇੱਕ ਪੇੜੇ ਦੇ ਉੱਪਰ ਬੇਲ ਕੇ ਦੂਸਰੀ ਰੋਟੀ ਰੱਖਦੇ ਹਾਂ, ਉਸ ਹਿਸਾਬ ਨਾਲ ਲੇਅਰਾਂ ਬਣਾਉਣੇ ਆ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ। ਤੇ ਆਪਾਂ ਇਹਨੂੰ ਕਰ ਲਿਆ ਜੀ ਤਿਆਰ। ਸਾਰਿਆਂ ਨੂੰ ਇੱਕ ਥਾਲੀ ਵਿੱਚ ਪਾ ਕੇ ਤੁਸੀਂ ਰੱਖ ਲੈਣਾ, ਕਿਉਂਕਿ ਪਹਿਲਾਂ ਇਹਨਾਂ ਨੂੰ ਤਿਆਰ ਕਰਿਓ, ਫਿਰ ਉਸ ਤੋਂ ਬਾਅਦ ਤੁਸੀਂ ਲਗਾਤਾਰ ਇਹਨੂੰ ਫਰਾਈ ਕਰਿਓ। ਤੇ ਤੇਲ ਜਿਹੜਾ ਹੈਗਾ ਉਹ ਹਲਕਾ ਗਰਮ ਹੀ ਤੁਸੀਂ ਰੱਖਣਾ, ਕਿਉਂਕਿ ਇਹਨੂੰ ਬਣਨ ਤੇ 7 ਤੋਂ 8 ਮਿੰਟ ਆਰਾਮ ਨਾਲ ਲੱਗਣੇ ਚਾਹੀਦੇ ਹੈ, ਫੇਰ ਹੀ ਅੰਦਰ ਤੱਕ ਪੱਕਣਗੇ। ਤੇਲ ਹਲਕਾ ਗਰਮ ਹੋਊ, ਹੌਲੀ ਹੌਲੀ ਪੱਕਦੇ ਜਾਣਗੇ। ਜਿਵੇਂ ਜਿਵੇਂ ਇਹਨਾਂ ਦਾ ਕਲਰ ਚੇਂਜ ਹੋਊਗਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗਦਾ ਜਾਊਗਾ। ਪਰ 1-2 ਮਿੰਟਾਂ ਤੱਕ ਇਹਨੂੰ ਤੁਸੀਂ ਬਿਲਕੁਲ ਨਾ ਹਿਲਾਇਓ। ਉਸ ਤੋਂ ਬਾਅਦ ਤੁਸੀਂ ਲੈ ਲਿਓ ਛਲਨੀ ਤੇ ਇਹਨੂੰ ਹਿਲਾਉਂਦੇ ਜਾਇਓ, ਇਹ ਆਪਣੇ ਆਪ ਹੀ ਉੱਪਰ ਆ ਜਾਣਗੇ ਤੇ ਇਹਦੀਆਂ ਦੇਖੋ ਲੇਅਰਾਂ ਵਗੈਰਾ ਸਭ ਆਪਣੇ ਆਪ ਹੀ ਖੁੱਲ ਜਾਣਗੀਆਂ ਵਿੱਚ। ਬਹੁਤ ਹੀ ਮਜ਼ੇਦਾਰ ਜੀ ਮਟਰੀ ਜਿਹੜੀ ਬਣ ਕੇ ਤਿਆਰ ਹੋ ਜੂਗੀ। ਤੇ ਬਾਕੀ ਇਹਦਾ ਕਲਰ ਹੈ ਜਿਹੜਾ ਕਿਸ ਹਿਸਾਬ ਦਾ ਰੱਖਣਾ ਉਹ ਤੁਸੀਂ ਉੱਥੇ ਜੇ ਗੈਸ ਬੰਦ ਕਰ ਦਿਓ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਿਆ ਤੇ ਹੁਣ ਇਹ ਕਿੰਨੇ ਜ਼ਿਆਦਾ ਕਰੰਚੀ ਬਣੇ ਆ, ਇਹ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਹੋਊਗਾ। ਇਸੇ ਤਰੀਕੇ ਨਾਲ ਹੀ ਆਪਾਂ ਦੂਸਰੇ ਸਾਰੇ ਬਣਾ ਲਏ। ਹੁਣ ਕਈ ਦਿਨ ਚਾਹ ਨਾਲ ਇਹ ਖਤਮ ਨਹੀਂ ਹੋਣੇ ਤੇ ਚਾਹ ਦਾ ਸਵਾਦ ਇਹਦੇ ਨਾਲ ਵੱਖਰਾ ਹੀ ਆਊਗਾ। ਤੇ ਜਿਹੜੀ ਆਪਣੀ ਸਲਰੀ ਬਚ ਗਈ, ਉਹਨੂੰ ਤੁਸੀਂ ਆਟੇ ਵਿੱਚ ਮਿਕਸ ਕਰਕੇ ਗੁੰਨ ਲਿਓ, ਕਿਉਂਕਿ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਮੈਦਾ ਹੈ ਤੇ ਦੇਸੀ ਘਿਓ ਹੈ। ਜਦੋਂ ਹੀ ਇਹਦਾ ਆਟਾ ਗੁੰਨੋਗੇ ਤਾਂ ਬਹੁਤ ਵਧੀਆ ਤਿਆਰ ਹੋਊਗਾ। ਉਸ ਤੋਂ ਬਾਅਦ ਜੀ ਦੇਖੋ ਅੰਦਰ ਤੱਕ ਇਹ ਪੱਕ ਗਏ ਚੰਗੀ ਤਰ੍ਹਾਂ ਤੇ ਆਪਣੀ ਚਾਹ ਵੀ ਤਿਆਰ ਸੀ, Matar ਵੀ ਤਿਆਰ ਸੀ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ।